ਦੇਖੋ ਪੌਲਸ ਨੇ ਆਪਣੀ ਡਿਊਟੀ ਕਰਨ ਆਈ ਹੈ ਰਾਤ ਦੀ ਲੱਗੀ ਹੋਈ ਹੈ ਕਿ 15 ਤਰੀਕ ਤੇ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਾਡਾ ਸਵਾਲ ਪੁੱਛਣ ਜਾਣ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ ਜੇਕਰ ਤੁਸੀਂ ਆਏ ਆਜ਼ਾਦੀ ਦਿਹਾੜੇ ਤੇ ਮੂੰਹ ਬੰਦ ਕਰੋਗੇ ਤਾਂ ਇਹ ਮੂੰਹ ਬੰਦ ਹੋਣੇ ਨਹੀਂ ਪਿਛਲੇ ਦਿਨੀ 4 ਤਰੀਕ ਨੂੰ ਵੀ ਮੈਨੂੰ ਮਤਲਬ ਕਿ 6 ਘੰਟੇ ਸਕੂਲ ਦੇ ਵਿੱਚ ਨਜ਼ਰਬੰਦ ਕਰਕੇ ਰੱਖਿਆ ਸੀਗਾ ਬੁਖਲਾਹੜ ਚ ਆਈ ਹੋਈ ਆ ਸਰਕਾਰ ਇਹ ਕਹਿ ਲਗੇ ਕਿ ਉਹਨਾਂ ਨੂੰ ਸਮਝ ਤਾਂ ਆਪ ਨੂੰ ਨਹੀਂ ਆਉਂਦੀ ਕਰਨਾ ਕੀ ਹੈ ਸਾਡੇ ਨਾਲ ਇਹ ਕਹਿ ਲੋ ਵੀ ਵੱਡਾ ਸਾਡੇ ਨਾਲ ਧੋਖਾ ਕੀਤਾ ਕਹਿ ਕੇ ਰੈਗੂਲਰ ਦਾ ਤੇ ਸਾਨੂੰ ਮਤਲਬ ਕਿ ਇਕੱਲਾ ਤਨਖਾਹ ਵਾਦਾ ਦੇ ਕੇ ਚੁੱਪ ਕਰਾਉਣਾ ਚਾਹੁੰਦੀ ਐ ਐ ਚੁੱਪ ਹੋਣਾ ਹਾਂਜੀ ਕੀ ਨਾਮ ਹੈ ਮੇਰਾ ਨਾਮ ਵੀਰਪਾਲ ਕੌਰ ਸਧਾਨਾ ਜੀ ਕੀ ਗੱਲ ਹੋਈ ਅੱਜ ਪੁਲਿਸ ਆਪ ਨੂੰ ਬਾਤ ਕਰਨੀ ਆ ਸਾਡੇ ਨਾਲ ਦੇਖੋ ਪੁਲਸ ਨੇ ਆਪਣੀ ਡਿਊਟੀ ਕਰਨ ਆਈ ਹੈ ਰਾਤ ਦੀ ਲੱਗੀ ਹੋਈ ਹੈ ਕਿ 15 ਤਰੀਕ ਤੇ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਸਾਡਾ ਸਵਾਲ ਪੁੱਛਣ ਜਾਣ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ ਸਟੇਟ ਕਮੇਟੀ ਵੱਲੋਂ ਸ਼ੀਰ ਕਰਨਜੀਤ ਕੋਰ ਐਸੋਸੀਏਟਡ ਅਧਿਆਪਕ ਯੂਨੀਅਨ ਵੱਲੋਂ ਲੇਕਿਨ ਇਹਨਾਂ ਵੱਲੋਂ ਮੇਰੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਇਆ ਜਾ ਰਿਹਾ ਕਿ ਮੈਨੂੰ ਰੋਕੇ ਜਾ ਰਿਹਾ ਸੀਗਾ ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਮੈਂ ਡਿਊਟੀ ਜਾਣਾ ਛੋਟੀ ਸਰਕਾਰੀ ਡਿਊਟੀ ਹੈ ਮੇਰੀ ਵੀ ਡਿਊਟੀ ਹੈ ਜੇਕਰ ਤੁਸੀਂ ਆਏ ਆਜ਼ਾਦੀ ਦਿਹਾੜੇ ਤੇ ਮੂੰਹ ਬੰਦ ਕਰੋਗੇ ਤਾਂ ਇਹ ਮੂੰਹ ਬੰਦ ਹੋਣੇ ਨਹੀਂ ਤਾਂ ਹੁਣ ਉਹਨਾਂ ਵੱਲੋਂ ਆਪਦੇ ਅਫਸਰਾਂ ਨਾਲ ਗੱਲ ਕਰਕੇ ਇੱਕ ਵਾਰ ਡਿਊਟੀ ਤੇ ਜਾਣ ਦਿੱਤਾ ਗਿਆ ਤੇ ਮੈਂ ਅੱਗੇ ਦੇਖਦੀ ਹਾਂ ਕੀ ਬਣਦਾ ਉਸ ਲਈ ਜਿੰਨੇ ਵੀ ਇੱਥੇ ਦੂਰ ਰੁਕੇ ਗਿਆ ਸੀਗਾ ਜੋ ਸਕੂਲ 'ਚ ਨਹੀਂ ਪਹੁੰਚ ਸਾਈ ਸੀ ਦੇਖੋ ਐਸ ਵਾਰ ਤਾਂ ਇਹੀ ਅਸੀਂ ਕਹਿੰਨੇ ਆ ਵੀ ਐਸ ਵਾਰ ਤਾਂ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਪਿਛਲੀ ਵਾਰ ਤਾਂ ਸਾਡਾ ਕੋਈ ਪ੍ਰੋਗਰਾਮ ਵੀ ਨਹੀਂ ਸੀਗਾ ਜਾਨੀ ਕਿ ਐ ਸਰਕਾਰ ਮਤਲਬ ਲੋਕਾਂ ਦੇ ਮੂੰਹ ਬੰਦ ਕਰਕੇ ਐ ਬੰਦ ਨਹੀਂ ਹੋ ਸਕਣੇ ਇਹ ਜਦਕੇ ਸਰਕਾਰ ਨੂੰ ਬੈਠਣਾ ਚਾਹੀਦਾ ਮੰਗਾ ਜਿਹੜੀਆਂ ਜੋ ਵੀ ਸਾਡੀਆਂ ਮੰਗਾ ਉਹਨਾਂ ਨੂੰ ਹੱਲ ਕਰਨਾ ਦੇਣਾ ਚਾਹੀਦਾ ਪਿਛਲੇ ਦਿਨੀ 4 ਤਰੀਕ ਨੂੰ ਵੀ ਮੈਨੂੰ ਮਤਲਬ ਕਿ 6 ਘੰਟੇ ਸਕੂਲ ਦੇ ਵਿੱਚ ਨਜ਼ਰ ਬੰਦ ਕਰਕੇ ਰੱਖਿਆ ਸੀਗਾ 4:30 ਵਜੇ ਤੋਂ ਮੇਰੇ ਰਿਸ਼ਤੇਦਾਰਾਂ ਦੇ ਘੇੜੇ ਮਾਰਨ ਲੱਗੀ ਹੋਈ ਸੀ ਕੋਲ ਤੁਹਾਨੂੰ ਸਰਧਾਨ ਪੈਣਾਗਾ ਕਿ ਕੋਈ ਵੀ ਵਿਅਕਤੀ ਆਪਣੀ ਆਵਾਜ਼ ਜਿਹੜੇ ਉਹ ਰੱਖ ਸਕਦਾਗਾ ਆਪਣੇ ਮੰਗ ਰੱਖ ਸਕਦਾਗਾ ਪਰ ਸ਼ਾਂਤ ਨੂੰ ਦੇਖੋ ਸਾਡਾ ਸ਼ਾਂਤਮਈ ਪ੍ਰੋਗਰਾਮ ਹੈ ਸਾਡਾ ਕੋਈ ਇਸ ਟਾਈਮ ਕਿਸੇ ਵੀ ਕੰਮ ਦੇ ਵਿੱਚ ਵਿਗੜਣਾ ਨਹੀਂ ਸੀ ਸਿਰਫ ਇੱਕ ਸਾਡਾ ਆਜ਼ਾਦੀ ਦਿਹਾੜੇ ਦੇ ਉੱਤੇ ਸਰਕਾਰ ਨੂੰ ਸਵਾਲ ਕਰਨ ਜਾਣ ਦਾ ਮਤਲਬ ਪ੍ਰੋਗਰਾਮ ਸੀਗਾ ਬਿਲਕੁਲ ਸ਼ਾਂਤਮਈ ਸਰਕਾਰ ਇਹ ਹਲਬੜਾ ਕਿਉਂ ਲਗਰ ਰਹੀ ਹੈ ਕਿਉਂ ਦੇਖੋ ਬੁਖਲਾਹਟ ਚਾਈ ਹੋਈ ਹੈ ਸਰਕਾਰ ਇਹ ਕਹਿ ਲਗੇ ਕਿ ਉਹਨਾਂ ਨੂੰ ਸਮਝ ਤਾਂ ਆਪ ਨੂੰ ਨਹੀਂ ਆਉਂਦੀ ਕਰਨਾ ਕੀ ਹੈ ਸਾਡੇ ਨਾਲ ਇਹ ਕਹਿ ਲੋ ਵੀ ਵੱਡਾ ਸਾਡੇ ਨਾਲ ਧੋਖਾ ਕੀਤਾ ਹੈ ਕਹਿ ਕੇ ਰੈਗੂਲਰ ਦਾ ਤੇ ਸਾਨੂੰ ਮਤਲਬ ਇੱਕਲਾ ਤਨਖਾਹ ਵਾਦਾ ਦੇ ਕੇ ਚੁੱਪ ਕਰਾਉਣਾ ਚਾਹੁੰਦੀ ਐ ਐ ਚੁੱਪ ਹੋਣਾ